ਮੈਂ ਤਾਂ ਇੱਥੇ ਸੇਵਾ ਕਰਨ ਆਇਆ, ਜੋ ਮੇਰੇ ਪੁਰਖਾਂ ਨੇ ਕੀਤੀ, ਜੋ ਮੇਰੇ ਮਾਪਿਆਂ ਨੇ ਕੀਤੀ, ਤੇ ਮੈਂ ਵੀ ਕਰਨੀ ਆ। ਇਸ ਤਰ੍ਹਾਂ ਆ ਕਿ ਝੂਠੀਆਂ ਸਹੁੰਆਂ ਤੇ ਨਹੀਂ ਖਾਣੀਆਂ, ਜਿਨ੍ਹਾਂ ਨੇ ਖਾਧੀਆਂ ਉਹਨਾਂ ਨੂੰ ਫੜੋ ਨਾ। ਹੁਣ ਉਹ ਤੇ Amritsar ਦੀ ਡਿਵੈਲਪਮੈਂਟ ਦੀ ਗੱਲ ਹੈ, ਉਹਦੇ ਬਾਰੇ ਵੀ ਤਾਂ ਕੁਝ ਗੱਲ ਕਰ। ਮਿੱਟੀ ਸੁੱਟਣੀ ਦੂਜਿਆਂ ਦੇ, ਇਹੋ ਹੀ ਕੰਮ ਕਰਨਾ।
ਤਾਂ ਉੱਥੇ Taranjit Singh Sandhu ਹੋਣਾ ਵੱਲੋਂ ਜਿਹੜਾ ਹੈ ਵੱਧ ਚੜ ਕੇ ਜਿਹੜਾ ਆਪਣੀ ਕੰਪੇਨਿੰਗ ਦੇ ਵੱਲ ਧਿਆਨ ਦਿੱਤਾ ਜਾ ਰਿਹਾ, ਤੇ ਇਸ ਵਕਤ ਵੀ ਮਜੀਠੇ ਹਲਕੇ ਦੇ ਵਿੱਚ Taranjit Singh Sandhu ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਇੱਥੇ ਅ, ਜਿਹੜੀ ਆਪਣੀ ਕੰਪੇਨਿੰਗ ਉਹ ਕੀਤੀ ਜਾ ਰਹੀ ਆ। ਤਾਂ ਅ, ਕੋਸ਼ਿਸ਼ ਕਰਦਾ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਿ ਉਹਨਾਂ ਦਾ ਅੱਜ ਇਸ ਵਿਰੋਧ ਉੱਤੇ ਵੀ ਕੀ ਕਹਿਣਾ ਹੈ। ਤਾਂ ਤਸਵੀਰਾਂ ਤੁਹਾਨੂੰ ਨਾਲ ਸਾਂਝਾ ਕਰ ਰਹੇ ਹਾਂ ਤੇ Taranjit Singh Sandhu ਜੋ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਵੀ ਕਰਦੇ ਹਾਂ ਕਿ ਅੱਜ ਉਹਨਾਂ ਦਾ ਕਹਿਣਾ ਹੈ। ਤਾਂ ਜੀ ਸੰਧੂ ਸਾਹਿਬ, ਤੁਸੀਂ
ਭਾਜਪਾ ਉਮੀਦਵਾਰ ਸਾਡੇ ਸੰਧੂ ਸਾਹਿਬ, ਲਗਾਤਾਰ ਚੋਣ ਸ਼ਹਿ- ਸ਼ਹਿਰਾਂ ਪਿੰਡਾਂ ਦੇ ਵੱਖ-ਵੱਖ ਕਸਬਿਆਂ 'ਚ ਹੁਣ ਮੀਟਿੰਗਾਂ ਕਰ ਰਹੇ ਹੋ, ਕੀ ਰਿਸਪਾਂਸ ਨਜ਼ਰ ਆ ਰਿਹਾ ਹੁਣ ਤੱਕ?
ਦੇਖੋ, ਤੁਸੀਂ ਇਹ ਰਿਸਪੌਂਸ ਖੁਦ ਹੀ ਦੇਖ ਲਓ, ਲੋਕਾਂ ਨੂੰ ਮਿਲ ਰਹੇ ਆ, ਖੁੱਲ੍ਹ ਕੇ ਉਹਨਾਂ ਨਾਲ ਗੱਲ ਕਰ ਰਹੇ ਆ। ਇਹਨਾਂ ਨੂੰ ਵੀ Amritsar ਦੀ ਡਿਵੈਲਪਮੈਂਟ ਨਾਲ ਫਰਕ ਪੈਂਦਾ ਆ। ਮੈਨੂੰ ਕਿਸੇ ਨੇ ਕਿਹਾ ਕਿ ਸ਼ਾਇਦ ਪਿਛਲੇ ਐਮਪੀ ਸਾਹਿਬ ਨੇ ਕਿਹਾ ਸੱਚ ਬੋਲੋ। ਮੈਂ ਤੇ ਇਹੋ ਹੀ ਕਹਾਂਗਾ ਕਿ ਪਿਛਲੇ ਸੱਤ ਸਾਲ ਦਾ ਸੱਚ ਤੇ ਬੋਲ ਲੈਣ, ਸ਼ਰਮ ਆਉਣੀ ਚਾਹੀਦੀ ਆ। ਅਸੀਂ ਤੇ ਗਾਂਹ ਦੀ ਗੱਲ ਕਰਦੇ ਆ ਤੇ ਸੱਚ ਹੀ ਕਵਾਂਗੇ ਕਿ ਜੋ ਕਰ ਸਕਦੇ ਆ ਕਰਨਾ ਚਾਹੀਦਾ ਆ। ਅਗਰ ਇੱਥੇ ਹੋਇਆ ਨਹੀਂ, ਅਗਰ ਇੱਥੇ ਨਸ਼ਾ ਆ, ਅਗਰ ਲਾਅ ਐਂਡ ਆਰਡਰ ਹੈ, ਅਗਰ ਇੱਥੇ ਸਾਡੇ ਕਿਸਾਨਾਂ ਦੀਆਂ ਆਮਦਨੀਆਂ ਇਨਕਮਾਂ ਨਹੀਂ ਵਧੀਆਂ, ਅਗਰ ਇੱਥੇ ਕਾਰਗੋ ਫੈਸਿਲਿਟੀ ਵੀਹ ਪਰਸੈਂਟ ਯੂਜ਼ ਹੋ ਰਹੀ ਆ, ਅਗਰ ਇੱਥੇ ਡਾਇਰੈਕਟ ਫਲਾਈਟਾਂ ਨਹੀਂ ਆ ਰਹੀਆਂ, ਅਗਰ ਇੱਥੋਂ ਦੀ ਡਿਵੈਲਪਮੈਂਟ ਨਹੀਂ ਹੋਈ, ਤੇ ਪਿਛਲੇ ਸੱਤ ਸਾਲ ਦੇ ਜਿਹੜੇ ਐਮਪੀ ਸਾਹਿਬ ਨੇ ਜਾਂ ਜਿਹੜੀ ਸਰਕਾਰ ਹੈ, ਕਮ ਸੇ ਕਮ ਸੱਚ ਤੇ ਬੋਲੇ, ਸ਼ਰਮ ਨਾਲ ਮੰਨ ਤੇ ਲੈਣ ਕਿ ਸਾਡੇ ਕੋਲ ਇਹ ਨਹੀਂ ਹੋਇਆ ਤੇ ਗਾਂਹ ਅਸੀਂ ਇਹ ਕਰਾਂਗੇ। ਮੈਂ ਤਾਂ ਗਾਂਹ ਦੀ ਗੱਲ ਕਰਦਾ ਹਾਂ ਔਰ ਸੱਚ ਤੇ ਆਪਣੇ ਥਰੂ ਆਊਟ ਹੀ ਬੋਲਿਆ। ਮੈਂ ਉਸ ਪਰਿਵਾਰ ਤੋਂ ਨਹੀਂ ਆਉਂਦਾ ਜਿਹੜਾ ਝੂਠ ਬੋਲ ਕੇ ਗਾਂਹ ਵੱਧਦਾ ਆ, ਤੇ ਮੈਂ ਨੌਕਰੀ ਲੱਭਣ ਨਹੀਂ ਆਇਆ ਐਮਪੀ ਸਾਹਿਬ ਵਰਗਾ। ਮੈਂ ਤਾਂ ਇੱਥੇ ਸੇਵਾ ਕਰਨ ਆਇਆ ਹਾਂ, ਜੋ ਮੇਰੇ ਪੁਰਖਾਂ ਨੇ ਕੀਤੀ, ਜੋ ਮੇਰੇ ਮਾਪਿਆਂ ਨੇ ਕੀਤੀ, ਤੇ ਮੈਂ ਵੀ ਕਰਨੀ ਆ, ਡਟ ਕੇ ਕਰਨੀ ਆ। ਆਪਣਾ ਸੱਚ ਤੇ ਸਭ ਤੋਂ ਵੱਡਾ ਇਹੋ ਹੀ ਆ।
ਸਾਹਿਬ, ਕਦੇ ਵੋਟਰਾਂ ਅੱਗੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਗਈ, ਕਦੇ ਗਰੰਟੀਆਂ ਦਿੱਤੀਆਂ ਗਈਆਂ, ਚਾਰ ਹਫ਼ਤੇ ਨਸ਼ਾ ਖਤਮ ਕਰਨ ਦਾ, ਘਰ ਘਰ ਨੌਕਰੀ ਦੇਣ ਦਾ। ਕੀ ਲੱਗਦਾ ਅਜਿਹੇ 'ਚ ਹੁਣ ਵੋਟਰ ਭੰਬਲ ਭੂਸੇ 'ਚ ਹੈ ਕਿ ਆਖਰ ਕਿਸ ਤੇ ਵਿਸ਼ਵਾਸ ਕਰੇ?
ਇਸ ਤਰ੍ਹਾਂ ਆ ਕਿ ਝੂਠੀਆਂ ਸਹੁੰਆਂ ਤੇ ਨਹੀਂ ਖਾਣੀਆਂ, ਜਿਨ੍ਹਾਂ ਨੇ ਖਾਧੀਆਂ ਉਹਨਾਂ ਨੂੰ ਫੜੋ ਨਾ, ਉਹਨਾਂ ਨੂੰ ਪੁੱਛੋ।
ਮੈਂ ਤੇ ਤੁਹਾਨੂੰ ਆਪ ਕਹਿਣਾ ਕਿ ਸੱਤ ਸਾਲ ਦੇ ਐਮਪੀ ਨੇ ਅਗਰ ਛੇ ਸਾਲ 'ਚ ਇੰਦੌਰ ਕਿੱਥੇ ਕਿੱਥੇ ਪਹੁੰਚ ਗਿਆ, ਇਹ ਤੇ ਸੱਤ ਸਾਲ ਦੇ ਬੈਠੇ ਪੰਜ ਸਾਲ ਸੀਗੀ, ਦੋ ਸਾਲ ਹੁਣ ਆਪ ਆਦਮੀ ਪਾਰਟੀ ਆ ਤੇ ਲੋਕਾਂ ਨੇ ਦੇਖ ਲਿਆ। ਐਤਕਾਂ ਦੇਖੋ ਸਰਕਾਰ ਸਰਕਾਰ ਮੋਦੀ ਸਾਹਿਬ ਦੀ ਉੱਤੇ ਬਣਨੀ ਆ। ਤੁਹਾਨੂੰ ਇਹ ਵੀ ਪਤਾ ਆ ਕਿ ਜਿੰਨੀਆਂ ਸੈਂਟਰ ਦੀਆਂ ਸਕੀਮਾਂ, ਜੋ ਵੀ ਪੈਸਾ ਇਹਨਾਂ ਕੋਲ ਆਇਆ ਸੈਂਟਰ ਦੀਆਂ ਸਕੀਮਾਂ 'ਚੋਂ ਆਇਆ, ਲੇਕਿਨ ਹੁਣ ਟਾਈਮ ਆ ਗਿਆ ਕਿ ਲੋਕਾਂ ਨੂੰ ਡਾਇਰੈਕਟਲੀ ਪੈਸਾ ਪਹੁੰਚੇ ਤੇ ਉਹਦਾ ਫਾਇਦਾ। ਦੇਖੋ, ਮੈਂ ਤਾਂ ਤੁਹਾਡੇ ਨਾਲ ਕਈ ਚੀਜ਼ਾਂ ਸ਼ੇਅਰ ਕੀਤੀਆਂ, ਹੁਣ ਉਹ ਤਾਂ Amritsar ਦੀ ਡਿਵੈਲਪਮੈਂਟ ਦੀ ਗੱਲ ਹੈ, ਉਹਦੇ ਬਾਰੇ ਵੀ ਤਾਂ ਕੁਝ ਗੱਲ ਕਰਨ। ਮਿੱਟੀ ਸੁੱਟਣੀ ਦੂਜਿਆਂ ਤੇ, ਇਹੋ ਹੀ ਕੰਮ ਕਰਨਾ, ਸ਼ਰਮ ਆਣੀ ਚਾਹੀਦੀ ਯਾਰ।
ਉਮੀਦਵਾਰ ਕਹਿੰਦੇ ਦੋ ਸਾਲਾਂ ਦੇ ਵਿਕਾਸ ਕਾਰਜਾਂ ਨੂੰ ਆਧਾਰ ਬਣਾ ਕੇ ਜਨਤਾ ਦੀ
ਉਹ ਕਾਹਦਾ ਕਾਹਦਾ ਵਿਰੋਧ ਕੀਤਾ ਜਾ ਰਿਹਾ? ਮੇਰੀ ਇੱਕ ਮਿੰਟ, ਕਾਹਦਾ ਵਿਰੋਧ ਕੀਤਾ ਜਾ ਰਿਹਾ? ਇੱਥੇ ਪੋਲਿਟਿਕਸ ਨਾਲ ਖੜੇ ਹੋ ਕੇ ਜਿੱਥੇ ਮਰਜ਼ੀ ਧਰਨਾ ਦੇ ਦਿਓ ਯਾਰ। ਮੇਨ ਗੱਲ ਆ ਕਿ ਮੈਂ ਆਪ ਕਿਸਾਨ ਦਾ ਪੁੱਤ ਹਾਂ, ਮੈਂ ਤੁਹਾਨੂੰ ਕੰਕਰੀਟ ਗੱਲਾਂ ਕਹੀਆਂ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਇਨਕਮਾਂ ਵੱਧ ਸਕਦੀਆਂ ਔਰ ਕਈ ਗੁਣਾ ਵੱਧ ਸਕਦੀਆਂ। ਉਹਦੇ 'ਚ ਕੋਈ ਐਡ ਕਰੇ ਨਾ, ਉਹਦੇ 'ਚ ਕੋਈ ਦੱਸੇ।
ਗੱਲ ਕਰਨੀ ਚਾਹੁੰਦੇ ਆ ਤੁਹਾਡੇ ਨਾਲ, ਗੱਲਬਾਤ ਕਰਨ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ।
ਮੈਂ ਤਾਂ ਮੈਂ ਦੇਖੋ, ਮੇਰੀ ਗੱਲ ਸੁਣੋ, ਆਪਣੇ Amritsar ਦੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਦੀ ਵੀ ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ ਆ ਨਾ ਇਹ ਤੁਹਾਡੇ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ, ਜਦ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਆ, ਸਾਰਾ ਟੈਲੀਵਿਜ਼ਨ 'ਚ ਗੱਲ ਕਰਨੀ ਆ, ਇਹ ਗੱਲ ਥੋੜਾ ਹੁੰਦੀ ਆ।
ਕਹਿੰਦੇ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਪੁਲਿਸ ਰੋਕ ਰਹੀ ਹੈ।
ਇੱਕ ਮਿੰਟ ਗੱਲ ਸੁਣੋ, ਮੈਂ ਨਾ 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 ਇਹ ਲੋਕ ਦੇਖੋ ਦੇਖੋ ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ, ਤੇ ਪੁਲਿਸ ਕਿੱਥੋਂ ਦੀ ਆ? ਇੱਥੋਂ ਦੀ ਆ। ਮੈਂ ਇੱਕ ਮਿੰਟ ਸਰਦਾਰ ਸਾਹਿਬ, ਮੈਂ ਤੁਹਾਨੂੰ ਮੇਰਾ ਜਵਾਬ ਦਿਓ।
ਤੁਸੀਂ ਗੱਲਬਾਤ ਦਾ ਸੱਦਾ ਦਿੰਦੇ ਹੋ?
ਮੈਂ ਤੁਹਾਨੂੰ ਦਸ ਪੰਦਰਾਂ ਸਬਜ਼ੀਆਂ ਦੇ ਰੇਟ ਦੱਸੇ ਸੀ, ਉਹ ਗਲਤ ਸੀਗੇ? ਤੁਸੀਂ ਤੁਸੀਂ ਇੱਥੇ ਦੇਖੋ ਮਟਰਾਂ ਦੇ ਰੇਟ ਇੱਥੇ ਚੈੱਕ ਕਰੋ, ਘਰ ਜਾ ਕੇ ਦੁਬਈ 'ਚ ਕਰੋ, ਇੰਗਲੈਂਡ 'ਚ ਕਰੋ। ਉਹ ਮੈਂ ਤੇ ਤੀਹ ਰੁਪਈਏ ਕਿਹਾ, ਉਹ ਵੀ ਬਹੁਤ ਜ਼ਿਆਦਾ ਨੇ। ਇੱਥੇ ਕਿਤਨਾ ਮਟਰ ਰੁਲ ਰਹੇ ਨੇ। ਕਦੀ ਧਰਨਾ ਕੀਤਾ ਇਹਨਾਂ ਨੇ ਕਿ ਇੱਥੋਂ ਐਗਰੋ ਫੈਕਟਰੀ ਲਾਣੀ ਚਾਹੀਦੀ ਮਟਰਾਂ ਦੀ, ਜਿਹੜੀ ਪ੍ਰੋਸੈਸ ਕਰੇ ਤੇ ਇਹਨਾਂ ਦੇ ਤੀਹ ਤੀਹ ਗੁਣੇ ਵਧਣਗੇ? ਅਗਰ ਤਾਂ ਮੈਂ ਗਲਤ ਗੱਲ ਕਹਿ ਰਿਹਾ ਫੇਰ ਤਾਂ ਮੇਰਾ ਵਿਰੋਧ ਕਰੋ। ਅਗਰ ਮੈਂ ਅਗਰ ਮੈਂ ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਆਪ ਕਨਕਲੂਜਨ ਕਰੋ।
ਕਿਸਾਨ ਸਮਝ ਕਿਉਂ ਨਹੀਂ ਪਾ ਰਹੇ ਇਹ ਚੀਜ਼?
ਮੈਂ ਮੈਂ ਗੱਲ ਕਰਨ ਲਈ ਆਲਵੇਜ਼ ਤਿਆਰ ਹਾਂ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ। ਲੇਕਿਨ ਇਹ ਪੋਲਿਟਿਕਸ ਨਾ ਮੇਰੇ ਨਾਲ ਗੱਲ ਕਰਨ, ਮੇਰੇ ਨਾਲ ਇਹ ਗੱਲ ਕਰਨ ਕਿ ਸਾਡੇ ਕੋਲ ਆ ਕੰਕਰੀਟ ਪ੍ਰਪੋਜ਼ਲ ਨੇ ਕਿ ਜਿਹੜੇ ਭਰਾ ਭੈਣ ਇੱਥੇ ਕਿਸਾਨ ਨੇ ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣਗੀਆਂ। ਪੋਲਿਟਿਕਸ ਨਹੀਂ ਕਰਨੀ, ਪੋਲਿਟਿਕਸ ਕਰਨੀ ਤੇ ਯੂਨੀਅਨ ਵਾਲੇ ਤੇ ਵੱਡੇ ਵੱਡੇ ਜਿਹੜੇ ਨੇਤਾ ਬਣੇ ਹੋਏ ਨੇ, ਬਣਦੇ ਫਿਰਦੇ ਨੇ, ਉਹ ਕਰਨ।
ਤੁਹਾਡੇ ਵਿਰੋਧੀ ਉਮੀਦਵਾਰ ਕੁਲਦੀਪ ਧਾਲੀਵਾਲ ਕਹਿੰਦੇ ਦੋ ਸਾਲਾਂ ਦੇ ਵਿਕਾਸ ਕਾਰਜਾਂ ਦੇ ਆਧਾਰ ਤੇ ਜਨਤਾ ਦੀ ਕਚਹਿਰੀ 'ਚ ਪਹੁੰਚੇ, ਲੱਗਦਾ ਕਿ ਕੋਈ ਇਹੋ ਜਿਹੇ ਵਿਕਾਸ?
ਵੇਖੋ, ਧਾਲੀਵਾਲ ਸਾਹਿਬ ਦੀ ਬੜੀ ਅੱਛੀ ਖਬਰ ਅੱਜ ਮੈਂ ਪੜ੍ਹੀ ਕਿ ਹੁਣ ਉਹ ਵਿਕਾਸ ਦੀ ਗੱਲ ਕਰਦੇ ਨੇ, ਉਹ ਜਿਹੜੀ Amritsar ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ, ਉਹ ਕਿਸਾਨਾਂ ਦੇ ਵਿਕਾਸ ਦੀ ਗੱਲ ਕਰਦੇ ਨੇ। ਉਹ ਯਾਰ, ਦੋ ਸਾਲ ਤੇ ਤੂੰ ਕੁਝ ਕੀਤਾ ਨਹੀਂ, ਚੰਗੀ ਗੱਲ ਹੈ। ਮੈਂ ਇਹਦੇ ਤੇ ਹੀ ਖੁਸ਼ ਹਾਂ ਕਿ ਡਿਬੇਟ ਹੁਣ ਵਿਕਾਸ ਤੇ ਆ ਗਈ ਹੈ, ਫਿਊਚਰ ਤੇ ਆ ਗਈ ਹੈ। ਉਹ ਯਾਰ, ਮਿੱਟੀ ਘੱਟਾ ਸੁੱਟਣਾ ਤੇ ਬੰਦ ਕਰੋ, ਉਹਦੇ ਤੇ ਗੱਲ ਕਰੀਏ, ਉਹ ਆਪਾਂ ਕੀ ਕਰ ਸਕਦੇ ਹਾਂ। ਅਗਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੋਂ ਦਾ ਕਾਰਗੋ ਫੈਸਿਲਿਟੀ ਵੀਹ ਪਰਸੈਂਟ ਯੂਜ਼ ਹੋ ਰਹੀ ਹੈ, ਜਾ ਕੇ ਚੈੱਕ ਕਰੋ ਨਾ, ਫੈਕਟ ਹੈਗਾ ਕਿ ਨਹੀਂ। ਅੱਜ ਤੱਕ ਕਿਸੇ ਨੇ ਰੌਲਾ ਪਾਇਆ? ਕਿਸਾਨਾਂ ਨੇ ਉਹਦਾ ਕਿਉਂ ਨਹੀਂ ਡਿਮਾਂਡ ਕੀਤੀ ਕਿ ਇੱਥੋਂ ਦਾ ਜਿਹੜੀ ਕਾਰਗੋ ਫੈਸਿਲਿਟੀ ਆ ਉਹ ਸੌ ਪਰਸੈਂਟ ਯੂਜ਼ ਹੋਵੇ ਤੇ ਸਾਡੇ ਫਲ ਫਰੂਟ ਜਿਹੜੇ ਨੇ ਉਹ ਐਕਸਪੋਰਟ ਹੋਣ?
ਤੁਸੀਂ ਸਾਰੇ ਵਿਰੋਧੀ ਉਮੀਦਵਾਰਾਂ ਨੂੰ ਡਿਬੇਟ ਦਾ ਸੱਦਾ ਦਿੰਦੇ ਹੋ, ਖੁੱਲ੍ਹੀ ਡਿਬੇਟ ਦਾ ਸੱਦਾ ਦਿੰਦੇ ਹੋ?
ਕਿਉਂ ਮੈਂ ਉਹ ਭਾਈ ਉਹ ਮੈਂ ਡਿਬੇਟ ਕਿਉਂ ਕਰਾਂ ਯਾਰ? ਮੈਂ ਤੁਹਾਨੂੰ ਕੰਕਰੀਟ, ਇੱਕ ਮਿੰਟ, ਮੈਂ ਤੁਹਾਡੇ ਕਹਿਣ ਤੇ ਡਿਬੇਟ ਕਿਉਂ ਕਰਾਂ? ਮੈਂ ਤੁਹਾਨੂੰ ਕੰਕਰੀਟ ਪ੍ਰਪੋਜ਼ਲ ਦਿੱਤੀ ਆ, ਮੈਂ ਕੰਕਰੀਟ ਗੱਲਾਂ ਕਰ ਰਿਹਾ, ਉਹਦੇ ਤੇ ਮੇਰੇ ਤੇ ਮਿੱਟੀ ਸੁੱਟਦੇ ਤੇ ਤੁਸੀਂ ਕਹਿੰਦੇ ਆ ਕਿ ਡਿਬੇਟ 'ਚ ਆ ਕੇ ਮਿੱਟੀ ਸੁਟਵਾਓ।
ਸੰਧੂ ਸਾਹਿਬ, ਇੱਕ ਇੱਕ ਦੱਸਿਓ ਕਿ ਜੇ ਤੁਹਾਡੇ ਜਿਹੜੀ ਤੁਹਾਡੀ ਗੱਲਬਾਤ ਨਹੀਂ ਲੋਕਾਂ 'ਚ ਜਾਣ ਦਿੰਦਾ, ਜਿੱਦਾਂ ਵਿਰੋਧ ਆ, ਇਹ ਵੀ ਡੈਮੋਕ੍ਰੈਟਿਕਲੀ ਸਹੀ ਵੈਸੇ ਤੁਸੀਂ ਕਹਿੰਦੇ ਹੋ ਕਿ ਨਹੀਂ ਸਹੀ ਕਿ ਗੱਲ
ਇਹ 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 ਤੁਸੀਂ ਇਹ ਤੁਸੀਂ ਆਪ ਹਿਸਾਬ ਲਾਓ ਕਿ ਮੈਂ ਤੇ ਇੱਥੇ ਆ ਕੇ ਜਿੱਥੇ ਵੀ ਜਾਣਾ ਆ, ਇਹ ਮਾਝਾ ਮੇਰੇ ਮਾਪਿਆਂ ਦੀ ਧਰਤੀ ਆ ਤੇ ਜਿੱਥੇ ਜਾਣਾ ਚਾਹੁੰਦਾ ਮੈਂ ਜਾਵਾਂਗਾ। ਅਗਰ ਅਗਰ ਮੈਨੂੰ ਨਹੀਂ ਜਾਣ ਦਿੰਦੇ, ਉਹ ਕਿੰਨਾ ਡੈਮੋਕ੍ਰੈਟਿਕ ਹੈ ਤੁਸੀਂ ਆਪ ਦੇਖ ਲਓ।
ਟਕਰਾਓ ਤੇ ਤੁਸੀਂ ਹਮੇਸ਼ਾ
ਨਹੀਂ ਨਹੀਂ, ਨਾ ਨਾ ਨਾ, ਟਕਰਾਓ ਯਾਰ, ਟਕਰਾਓ ਦੀ ਕਾਹਦੀ ਗੱਲ ਹੋਈ? ਅਗਰ ਮੈਂ ਕਹਿੰਦਾ ਕਿ ਕਿ ਕਿਸਾਨਾਂ ਦੀ ਇਮਦਨਾ ਆਮਦਨੀ ਵਧੇ, ਉਹ ਟਕਰਾਓ ਹੈ ਯਾਰ। ਇਹਦਾ ਮਤਲਬ ਕੋਈ ਪੋਲਿਟਿਕਸ ਖੇਡ ਰਿਹਾ, ਪੋਲਿਟਿਕਸ ਖੇਡ ਰਿਹਾ ਤਾਂ ਉਹ ਖੇਡਦਾ ਰਵੇ, ਮੈਂ ਤਾਂ ਮਿੱਟੀ ਨਹੀਂ ਸੁੱਟਣੀ।
ਤੁਹਾਨੂੰ ਕੋਈ ਫਰਕ ਨਹੀਂ ਇਸ ਦੇ ਨਾਲ?
ਨਾ ਨਾ, ਲ- ਮੇਰੀ ਕੰਕਰੀਟ ਪ੍ਰਪੋਜ਼ਲਸ ਨੇ ਸਾਹਮਣੇ ਕਿ ਕਿਸਾਨਾਂ ਦੇ ਇਨਕਮਾਂ ਵਧਾਉਣ, ਤੇ ਮੈਂ ਇਹ ਵੀ ਦੱਸਿਆ ਕਿ ਦੇਖੋ, ਮੇਰੇ 'ਚ ਵੀ ਕਿਸਾਨਾਂ ਦਾ ਲਹੂ ਵਗਦਾ ਹੈ ਤੇ ਆਪਾਂ ਉਹਨਾਂ ਦੇ ਭਲੇ ਦੀ ਗੱਲ ਕਰੀਏ, ਉਹਦੇ ਤੇ ਗੱਲ ਕਰੀਏ।
ਕਿਸਾਨਾਂ ਦੇ ਰਿਲੇਟਡ ਕੋਈ ਮੋਦੀ ਸਾਹਿਬ ਨਾਲ ਗੱਲ ਹੋਈ ਹੋਵੇ ਜਾਂ ਪ੍ਰਧਾਨ ਮੰਤਰੀ ਸਾਹਿਬ ਨਾਲ?
ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ Taranjit Singh Sandhu ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਕਿਸਾਨਾਂ ਦੇ ਵਿਰੋਧ ਦੇ ਉੱਤੇ ਵੱਡੀਆਂ ਗੱਲਾਂ ਜੋ ਮੀਡੀਆ ਦੇ ਨਾਲ ਕੀਤੀਆਂ ਗਈਆਂ ਨੇ। ਤਾਂ ਇਹ ਇੱਕ ਖਾਸ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕੀਤੀ। ਅੱਜ Taranjit Singh Sandhu ਹੋਣਾ ਦਾ ਵਿਸ਼ੇਸ਼ ਬਿਆਨ ਕਿਸਾਨਾਂ ਨੂੰ ਲੈ ਕੇ ਪਹਿਲੀ ਵਾਰ ਮੀਡੀਆ ਦੇ ਨਾਲ ਜੋ ਉਹਨਾਂ ਨੇ ਸਾਂਝਾ ਕੀਤਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਕਿਸਾਨਾਂ ਨੂੰ ਖੁੱਲ੍ਹਾ ਸੱਦਾ ਦੇਣਾ, ਮੇਰੇ ਨਾਲ ਆ ਕੇ ਜ਼ਰੂਰ ਚਰਚਾ ਕਰਨ, ਮੈਂ ਤਿਆਰ ਬਰ ਤਿਆਰ ਹਾਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਮਜੀਠਾ।